ਲਲਕਾਰੇ ਮਾਰਦੇ ਸੀ?
ਲਲਕਾਰੇ ਮਾਰਦੇ ਤੇ ਜਿਹੜਾ ਬਾਹਰ ਨਿਕਲੇ ਉਹਨੂੰ ਟੰਗ ਦੇਣਾ।
ਮਾਰ ਦੇਣਾ ਉਹਨੂੰ।
ਹਾਂ।
ਤੇ ਕੁੜੀਆਂ ਨੂੰ ਚੁੱਕ ਲੈਂਦੇ ਸੀ?
ਕੁੜੀਆਂ ਨੂੰ ਚੱਕਦੇ ਸੀ।
ਵਾਪਸ ਨਹੀਂ ਸੀ ਕਰਦੇ?
ਵਾਪਸ ਕੀ ਨੇ, ਮਾਰ ਦੇਣੀਆਂ।
ਮਾਰ ਦਿੰਦੇ ਸੀ?
ਮਾਰ ਦੇਣੀਆਂ।
ਹੂੰ ਹੂੰ
ਜਿਹੜੀ ਮੂੰਹ ਮੱਥੇ ਲੱਗਦੀ ਹੋਣੀ ਉਹ ਲੈ ਜਾਣਾ।
ਅੱਛਾ, ਕੋਈ ਬੰਦੇ ਮਰੇ ਹੋਏ ਤੁਸੀਂ ਵੇਖੇ ਸੀ ਤੁਸੀਂ ਬਾਬਾ?
ਮਰੇ ਰਾਹ 'ਚ ਦੁਨੀਆ ਪਈ ਸੀਗੀ।
ਮਰੀ ਹੋਈ?
ਮਾਰੀ ਹੋਈ।
ਅੱਛਾ।
ਮਾਰੀ ਜਾਂਦੇ ਸੀ।
ਹੂੰ ਹੂੰ
ਉਹ ਮੇਰੇ ਤਾਏ ਦਾ ਪੁੱਤ ਸੀਗਾ।
ਸਹੀ ਹੈ।
ਉਹਨੇ ਆਣ ਕੇ ਮੈਨੂੰ ਗਧੇੜਿਆਂ ਤੇ ਚੱਕ ਲਿਆ ਤੇ ਲੈ ਕੇ ਭੱਜ ਪਿਆ।
ਹੂੰ ਅੱਛਾ।
ਆਪਦੇ ਚਾਚੇ ਨੂੰ ਲੜਦਾ ਰਿਹਾ ਵੀ ਤੈਨੂੰ ਹਲਾਂ ਦੀ ਪਈ, ਦੁਨੀਆ ਉਜੜੀ ਜਾਂਦੀ ਆ।
ਹੂੰ ਅੱਛਾ।
ਉਹ ਘਾਹ ਦੀ ਪੰਡ ਲੈ ਕੇ, ਸੁੱਕਾ ਘਾਹ ਸੀ, ਤੇ ਹਨਾੜੀ ਅੱਗੇ ਲਾਈ, ਪਿੰਡ ਨੂੰ ਤੁਰ ਪਿਆ।
ਹੂੰ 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 ਅੱਛਾ।
ਪਿੰਡੋਂ ਅਗਲਿਆਂ ਨੇ ਲਲਕਾਰਿਆ, ਸਭੋ ਕੁਝ ਛੱਡ ਕੇ ਤੇ ਫਿਰ ਭੱਜਿਆ ਆ, ਭੱਜਿਆ।
ਹੂੰ ਹੂੰ ਸਹੀ।
ਉੱਥੋਂ ਆਣ ਕੇ ਸਾਡੇ ਨਾਲ ਰਲ ਗਿਆ।
ਅਸਲਾਮ ਵਾਲੇਕਮ, ਮੈਂ ਜੀ Mehar Nazir Ahmed. ਤੁਸੀਂ ਇਸ ਟਾਈਮ ਵੇਖਦੇ ਪਏ ਜੀ ਮੇਰਾ YouTube channel, Facebook page. ਮੈਂ ਇਸ ਟਾਈਮ ਪਹੁੰਚਿਆ ਜੀ ਪਿੰਡ ਇੱਕ ਸੌ ਤਿਹੱਤਰ ਈਬੀ, ਤਹਿਸੀਲ ਬੂਰੇਵਾਲਾ, ਜ਼ਿਲ੍ਹਾ ਵਿਹਾੜੀ। ਆਪਣੇ ਕੋਲ ਇੱਕ ਐਸੇ ਬਜ਼ੁਰਗ ਮੌਜੂਦ ਨੇ ਜਿਹੜੇ ਹਿੰਦੁਸਤਾਨ ਤੋਂ Pakistan ਆਏ ਸੀ, ਪਰ ਇਹਨਾਂ ਦੀ ਸਟੋਰੀ ਕੁਛ ਮੁਖ਼ਤਲਫ ਕਿਸਮ ਦੀ ਹੈ। ਸਾਰੀ ਦੁਨੀਆ, ਜਿਹੜੇ ਮੁਸਲਮਾਨ ਹਿੰਦੁਸਤਾਨ ਦੇ ਵਿੱਚ ਬੈਠੇ ਹੋਏ ਸੀ, ਉਹ Pakistan ਵਾਲੇ ਪਾਸੇ ਨੂੰ ਆ ਰਹੇ ਸੀ ਤੇ ਇਹ ਬਾਬੇ ਹੋਰੀ ਤੇ ਬਾਬੇ ਹੋਰਾਂ ਦੇ ਬਜ਼ੁਰਗ ਵਡਕੇ ਜਿਹੜੇ ਹੈਗੇ ਸੀ, ਇਹ Pakistan 'ਚ ਉਸ ਟਾਈਮ ਬੈਠੇ ਹੋਏ ਸੀ ਤੇ ਉਜਾੜੇ ਹੋਏ। ਤੇ ਬਾਬੇ ਹੋਰੀ ਦੱਸਦੇ ਨੇ ਵੀ ਇਹ ਸਾਰਾ ਖਾਨਦਾਨ ਉੱਠ ਕੇ ਤੇ ਹਿੰਦੁਸਤਾਨ ਵਾਲੇ ਪਾਸੇ ਨੂੰ ਟੁਰ ਪਿਆ ਵੀ ਅਸੀਂ ਉੱਧਰ ਜਾਣਾ ਹੈ, ਸਾਡੇ ਉੱਧਰ ਬੈਠੇ ਨੇ ਰਿਸ਼ਤੇਦਾਰ। ਬਾਕੀ ਦੀ ਸਾਰੀ ਦਾਸਤਾਨ, ਕਿਵੇਂ ਉਜਾੜੇ ਹੁੰਦੇ ਬਾਬੇ ਹੋਰਾਂ ਨੇ ਵੇਖੇ, ਕੀ ਸਟੋਰੀ ਹੈਗੀ ਸਾਰੀ ਦਾਸਤਾਨ, ਉਹ ਆਪਾਂ ਬਾਬੇ ਹੋਰਾਂ ਦੇ ਕੋਲ ਸੁਣਾਂਗੇ। ਅਸਲਾਮ ਵਾਲੇਕਮ ਬਾਬਾ ਜੀ, ਕੀ ਹਾਲ ਹੈ?
ਚੰਗਾ, ਵਾਲੇਕੁਮ ਸਲਾਮ।
ਬਾਬਾ ਜੀ, ਤੁਹਾਡਾ ਨਾਂ ਕੀ ਹੈ?
ਖੁਸ਼ੀ ਮੁਹੰਮਦ।
ਖੁਸ਼ੀ ਮੁਹੰਮਦ। ਤੇ ਤੁਹਾਡੇ ਅੱਬੇ ਦਾ ਕੀ ਨਾਂ ਹੈ ਜੀ?
ਮੁਹੰਮਦ ਬਖਸ਼।
ਮੁਹੰਮਦ ਬਖਸ਼।
ਹਾਂਜੀ।
ਤੇ ਤੁਹਾਡੀ ਕੌਮ ਕੀ ਹੈ ਜੀ?
ਅਰਾਈਂ।
ਅਰਾਈਂ। ਤੇ ਹੁਣ ਸਾਨੂੰ ਦੱਸੋ, india ਦੇ ਵਿੱਚ ਜਿਹੜੀ ਥਾਂ ਤੇ ਤੁਸੀਂ ਗਏ ਸੀ, ਉਸ ਪਿੰਡ ਦਾ ਨਾਮ ਕੀ ਹੈਗਾ ਸੀ?
ਹਾਂਜੀ, ਬੱਡੂਵਾਲਾ।
ਬੱਡੂਵਾਲ।
ਹਾਂਜੀ।
ਤੇ ਨਾਲ ਇੱਕ ਪਿੰਡ ਤੁਸੀਂ ਦੱਸਿਆ ਇੰਦਰਗੜ੍ਹ।
ਇੰਦਗੜ੍ਹ।
ਹਨਾ, ਇਵੇਂ ਹੀ ਨਾ?
ਹਾਂਜੀ।
ਤੇ ਇਹ ਤੁਹਾਡੇ ਬਾਪ ਹੋਰੀ ਕਿੱਥੇ ਬੈਠੇ ਹੋਏ ਸੀ ਤੇ ਉਹ ਹਿੰਦੁਸਤਾਨ ਵਾਲੇ ਪਾਸੇ ਨੂੰ ਗਏ? ਇਹ ਸਾਨੂੰ ਥੋੜਾ ਜਿਹਾ ਦੱਸੋ ਵੀ ਕੀ ਕੁਛ ਹੋਇਆ ਤੁਹਾਡੇ ਨਾਲ।
ਉੱਨੀ ਚੱਕ ਚੋਂ ਆਰਫ ਦੇ ਕੋਲੇ ਬੈਠੇ ਸੀ।
ਉੱਨੀ ਈਬੀ ਦੇ ਵਿੱਚੋਂ ਉੱਠ ਕੇ ਗਏ?
ਹਾਂਜੀ।
ਸਹੀ ਹੈ।
ਪਸ਼ੂ ਡੰਗਰ ਵੀ ਲੈ ਗਏ, ਸਭੋ ਕੁਝ ਲੈ ਗਏ।
ਹਾਂ ਹਾਂ।
ਉੱਥੇ ਸਿੱਟ ਕੇ ਤੇ ਵੀਹਾਂ ਦਿਨਾਂ ਬਾਅਦ ਉੱਥੋਂ ਮੁੜ ਉਜੜ ਕੇ ਆ ਗਿਆ, ਸਭੋ ਕੁਝ ਉੱਥੇ ਸੁੱਟ ਆਂਦਾ।
ਇੱਥੋਂ ਸਾਰਾ ਕੁਝ ਲੈ ਗਏ ਨਾਲ?
ਹਾਂਜੀ।
ਜੋ ਕੁਝ ਅਨਾਜ ਅਨੂਜ, ਜੋ ਕੁਝ ਸਮਾਨ ਸਮੂਨ ਹੈਗਾ ਸੀ, ਸਾਰਾ ਲੱਦ ਲਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ।
ਤੇ ਉੱਥੇ ਬੱਡੂਵਾਲ ਪਿੰਡ 'ਚ ਚਲੇ ਗਏ।
ਪਿੰਡ ਹੀ ਚਲੇ ਗਏ।
ਉੱਥੇ ਵੀਹ ਤੀਹ ਦਿਨ ਬੈਠੇ ਰਹੇ।
ਹਾਂਜੀ।
ਤੇ ਉੱਥੋਂ ਫਿਰ ਉੱਠਣ ਦੀ ਵਜ੍ਹਾ ਕੀ ਬਣੀ? ਉਹ ਕੀ ਕਿਉਂ ਤੁਸੀਂ ਫਿਰ ਉੱਠ ਕੇ ਆਏ?
ਉੱਥੇ ਸਿੱਖ ਮਾਰੀ ਜਾਂਦੇ ਸੀ।
ਸਿੱਖਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ?
ਹਾਂਜੀ।
ਤੇ
ਸਾਰਾ ਪਿੰਡ ਸਿੱਖਾਂ ਦਾ ਸੀ।
ਅੱਛਾ।
ਅਰਾਈਆਂ ਦੇ ਥੋੜ੍ਹੇ ਜਿਹੇ ਘਰ ਸੀ।
ਸਹੀ ਹੈ। ਤੇ ਉੱਥੇ ਉੱਥੇ ਤੁਸੀਂ ਕੀ ਹੁੰਦਾ ਵੇਖਿਆ, ਤੁਹਾਡੇ ਬਾਪ ਨੇ, ਅੱਬੇ ਨੇ ਕੀ ਹੁੰਦਾ ਵੇਖਿਆ? ਉਹ ਥੋੜ੍ਹੀ ਜਿਹੀ ਸਾਨੂੰ ਦਾਸਤਾਨ ਜੀ ਸੁਣਾਓ, ਕੀ ਹੋਇਆ?
ਹੋਣਾ ਕੀ ਆ, ਬਾਪ ਸਾਡਾ ਹਲ ਵਾਹੁੰਦਾ ਸੀ।
ਹੂੰ ਹੂੰ ਅੱਛਾ।
ਮੈਂ ਕੋਲੇ ਖੇਡਦਾ ਸੀ।
ਹੂੰ ਹੂੰ
ਆ ਮਿੱਟੀ ਨਾਲ ਹੀ।
ਸਹੀ ਹੈ।
ਜਦੋਂ ਦੇਖਿਆ, ਦਸ ਕੁ ਦਾ ਟਾਈਮ ਸੀ।
ਸਹੀ ਹੈ।
ਤੇ ਪਿੰਡ ਉਜੜਿਆ ਤੁਰਿਆ ਆਵੇ ਸਾਰਾ ਹੀ।
ਹੂੰ ਹੂੰ
ਜਿਹੜੇ ਅਰਾਈਆਂ ਦੇ ਘਰ ਸੀਗੇ।
ਸਹੀ, ਉਹ ਉੱਠ ਪਏ ਉੱਥੋਂ।
ਉੱਠ ਪਏ।
ਹੂੰ ਹੂੰ
ਉਹ ਮੇਰੇ ਤਾਏ ਦਾ ਪੁੱਤ ਸੀਗਾ।
ਸਹੀ ਹੈ।
ਉਹਨੇ ਆਣ ਕੇ ਮੈਨੂੰ ਗਧੇੜਿਆਂ ਤੇ ਚੱਕ ਲਿਆ।
ਹੂੰ
ਤੇ ਲੈ ਕੇ ਭੱਜ ਪਿਆ।
ਅੱਛਾ।
ਆਪਦੇ ਚਾਚੇ ਨੂੰ ਲੜਦਾ ਰਿਹਾ।
ਹੂੰ
ਵੀ ਤੈਨੂੰ ਹਲਾਂ ਦੀ ਪਈ, ਦੁਨੀਆ ਉਜੜੀ ਜਾਂਦੀ ਆ।
ਅੱਛਾ।
ਉਹ ਘਾਹ ਦੀ ਪੰਡ ਲੈ ਕੇ, ਸੁੱਕਾ ਘਾਹ ਸੀ।
ਹੂੰ ਹੂੰ
ਤੇ ਹਨਾੜੀ ਅੱਗੇ ਲਾਈ।
ਹੂੰ ਹੂੰ ਅੱਛਾ।
ਪਿੰਡ ਨੂੰ ਤੁਰ ਪਿਆ। ਪਿੰਡੋਂ ਅਗਲਿਆਂ ਨੇ ਲਲਕਾਰਿਆ।
ਹੂੰ ਹੂੰ
ਸਭੋ ਕੁਝ ਛੱਡ ਕੇ ਤੇ ਫਿਰ ਭੱਜਿਆ ਆ, ਭੱਜਿਆ।
ਸਹੀ।
ਉੱਥੋਂ ਆਣ ਕੇ ਸਾਡੇ ਨਾਲ ਰਲ ਗਿਆ।
ਇਹ ਬਾਬਾ ਜੀ, ਥੋੜ੍ਹਾ ਜਿਹਾ ਇਹ ਸਾਨੂੰ ਦੱਸੋ ਵੀ ਜਿਹੜੇ ਤੁਸੀਂ ਇੱਥੋਂ ਘਰ ਗਏ ਸੀ, ਇੱਕੋ ਘਰ ਗਏ ਸੀ, ਤੁਹਾਡੇ ਜੀਆਂ ਦੇ ਵਿੱਚ ਕੌਣ ਕੌਣ ਸ਼ਾਮਲ ਹੈਗਾ ਸੀ?
ਹਾਂਜੀ।
ਇੱਕ ਤਾਂ ਤੁਸੀਂ ਹੋ ਗਏ।
ਹਾਂਜੀ।
ਇੱਕ ਤੁਹਾਡਾ ਅੱਬਾ ਹੋ ਗਿਆ।
ਹਾਂਜੀ।
ਅੰਮੀ ਵੀ ਨਾਲ ਹੈਗੀ ਸੀ?
ਅੰਮੀ ਵੀ ਹੈਗੀ ਸੀ।
ਭੈਣਾਂ ਭਰਾ ਹੋਰ ਕਿਹੜੇ ਕਿਹੜੇ ਹੈਗੇ ਸੀ ਤੁਹਾਡੇ ਨਾਲ?
ਭੈਣਾਂ ਭੈਣਾਂ ਸੀਗੀਆਂ ਮੇਰੀਆਂ ਦੋ।
ਦੋ ਹੈਗੀਆਂ ਸੀ।
ਹਾਂਜੀ।
ਅੱਛਾ।
ਮਾਈ ਸੀ।
ਹੂੰ ਹੂੰ
ਤੇ ਅਸੀਂ ਦੋ ਦੋ ਭਰਾ ਸੀ, ਤਿੰਨ।
ਅੱਛਾ।
ਬਸ।
ਠੀਕ ਹੈ। ਤੇ ਦਾਦਾ?
ਦਾਦਾ ਗੁਜ਼ਰ ਗਿਆ ਸੀ ਪਹਿਲਾਂ।
ਉਹ ਪਹਿਲੇ ਹੀ ਫੌਤ ਹੋ ਗਿਆ ਸੀ?
ਹਾਂਜੀ।
ਉਹ ਜਿਹੜੀਆਂ ਕਬਰਾਂ ਹੈਗੀਆਂ ਨੇ, ਉਹ ਤੁਹਾਡੀਆਂ ਹਜੇ ਉਹ ਉੱਥੇ ਹਿੰਦੁਸਤਾਨ ਦੇ ਵਿੱਚ ਬੱਡੂਵਾਲ ਪਿੰਡ ਦੇ ਵਿੱਚ ਹੈਗੀਆਂ ਨੇ?
ਹਾਂਜੀ। ਨਹੀਂ ਨਹੀਂ, ਇੱਥੇ ਉੱਨੀ ਚ।
ਅੱਛਾ, ਉਹ ਉੱਨੀ ਚ ਹੈਗੀਆਂ ਨੇ।
ਉੱਨੀ ਚ।
ਸਹੀ ਹੈ। ਤੇ ਉੱਥੇ ਜਿਹੜੇ ਤੁਹਾਡੇ ਰਿਸ਼ਤੇਦਾਰ ਬੈਠੇ ਸੀ ਉਸ ਬੱਡੂਵਾਲ ਪਿੰਡ ਦੇ ਵਿੱਚ, ਉਹ ਕੌਣ ਹੈਗੇ ਸੀ?
ਹਾਂਜੀ। ਹਾਂਜੀ।
ਤੁਹਾਡੇ ਰਿਸ਼ਤੇ ਦੇ ਵਿੱਚ ਕੀ ਲੱਗਦੇ ਸੀ ਤੁਹਾਡੇ ਅੱਬੇ ਦੇ?
ਸਾਡੇ ਅੱਬੇ ਦਾ ਭਰਾ ਸੀ।
ਭਰਾ ਸੀ?
ਹਾਂਜੀ।
ਤੁਹਾਡਾ ਚਾਚਾ ਹੀ ਹੋਇਆ ਨਾ?
ਤਾਇਆ।
ਤਾਇਆ।
ਹਾਂਜੀ।
ਸਹੀ ਹੈ।
ਸ਼ੇਰ ਮੁਹੰਮਦ ਉਹਦਾ ਨਾਂ ਸੀ।
ਸਹੀ ਹੈ। ਉਨ ਉਹ ਫਿਰ ਤੁਹਾਡੇ ਦਾਦਕਿਆਂ ਦੀਆਂ ਕਬਰਾਂ ਤੇ ਹਿੰਦੁਸਤਾਨ ਦੇ ਵਿੱਚ ਹੈਗੀਆਂ ਨੇ?
ਹਾਂਜੀ।
ਹਨਾ, ਐਵੇਂ ਹੀ ਨਾ?
ਨਹੀਂ, ਉਹ ਵੀ ਬਿਮਾਰ ਹੋਇਆ ਸੀ ਕੱਸੋਵਾਲ ਕੋਲੇ।
ਹੂੰ। ਅੱਛਾ।
ਹਾਂਜੀ।
ਤੇ ਇਹ ਦੱਸੋ ਵੀ ਤੁਹਾਡੇ ਨਾਨਕੇ ਕਿਹੜੀ ਥਾਂ ਤੇ ਬੈਠੇ ਸੀ, ਦਾਦਕੇ ਕਿਹੜੀ ਥਾਂ ਤੇ ਬੈਠੇ ਸੀ?
ਨਾਨਕੇ ਤਾਂ ਸਾਡੇ ਸਲੀਣੇ ਸੀਗੇ।
ਅੱਛਾ, ਉਹ ਸਲੀਣਾ, ਉਹ ਵੀ india ਦੇ ਵਿੱਚ ਹੀ ਹੈ?
india 'ਚ ਹੀ ਆ ਉਹ ਵੀ।
ਅੱਛਾ, ਉਹ ਉਹਨੂੰ ਕਿਹੜਾ ਜ਼ਿਲ੍ਹਾ ਲੱਗਦਾ?
ਇਹ ਨਹੀਂ ਪਤਾ ਹੈ।
ਅੱਛਾ।
ਤੇ ਬਸ।
ਅੱਛਾ, ਉੱਥੇ ਤੁਸੀਂ ਬੱਡੂਵਾਲ ਪਿੰਡ 'ਚ ਬੈਠੇ ਗਏ, ਤੁਸੀਂ ਮਹੀਨਾ ਰਹੇ ਜੇ?
ਮਹੀਨਾ ਵੀ ਨਹੀਂ ਰਿਹਾ।
ਮਹੀਨਾ ਵੀ ਨਹੀਂ ਰਹੇ?
ਨਾ।
ਹੂੰ ਹੂੰ ਪੰਦਰਾਂ ਵੀਹ ਦਿਨ।
ਪੰਦਰਾਂ ਹਾਂ।
ਤੇ ਉੱਥੇ ਤੁਹਾਨੂੰ ਮਤਲਬ ਕਿਵੇਂ ਤੁਹਾਨੂੰ ਮਹਿਸੂਸ ਹੋਇਆ ਵੀ ਇੱਥੇ ਬੰਦੇ ਮਾਰੀ ਜਾਂਦੇ ਨੇ, ਜਾਂ ਕੋਈ ਮਰੇ ਬੰਦੇ ਵੇਖੇ ਸੀ?
ਬੰਦੇ ਬਰਛੇ ਅਗਲੇ ਲੈ ਕੇ ਆਏ ਫਿਰਦੇ ਸੀ।
ਐਵੇਂ ਚੁੱਕੀ ਫਿਰਦੇ ਸੀ?
ਬਰਛੇ ਗਲੀਆਂ 'ਚ ਫਿਰਦੇ ਸੀ ਸਿੱਖ।
ਅੱਛਾ।
ਲਾਲ ਪੱਟੀਆਂ ਬੰਨ੍ਹ ਕੇ।
ਹੂੰ ਹੂੰ
ਲਲਕਾਰੇ ਮਾਰਦੇ।
ਲਲਕਾਰੇ ਮਾਰਦੇ ਸੀ?
ਲਲਕਾਰੇ ਮਾਰਦੇ ਤੇ ਜਿਹੜਾ ਬਾਹਰ ਨਿਕਲੇ ਉਹਨੂੰ ਟੰਗ ਦੇਣਾ।
ਮਾਰ ਦੇਣਾ ਉਹਨੂੰ।
ਹਾਂ।
ਤੇ ਕੁੜੀਆਂ ਨੂੰ ਚੁੱਕ ਲੈਂਦੇ ਸੀ?
ਕੁੜੀਆਂ ਨੂੰ ਚੱਕਦੇ ਸੀ।
ਵਾਪਸ ਨਹੀਂ ਸੀ ਕਰਦੇ?
ਵਾਪਸ ਕਿਹਨੇ, ਮਾਰ ਦੇਣੀਆਂ।
ਮਾਰ ਦਿੰਦੇ ਸੀ?
ਮਾਰ ਦੇਣੀਆਂ।
ਹੂੰ ਹੂੰ
ਜਿਹੜੀ ਮੂੰਹ ਮੱਥੇ ਲੱਗਦੀ ਹੋਣੀ ਉਹ ਲੈ ਜਾਣਾ।
ਅੱਛਾ।
ਇੱਦਾਂ ਕਰਦੇ ਰਹੇ, ਕੁੜੀ ਜਾਵੇ।
ਕੋਈ ਬੰਦੇ ਮਰੇ ਹੋਏ ਤੁਸੀਂ ਵੇਖੇ ਸੀ ਤੁਸੀਂ ਬਾਬਾ?
ਮਰੇ ਰਾਹ 'ਚ ਦੁਨੀਆ ਪਈ ਸੀਗੀ।
ਮਰੀ ਹੋਈ?
ਮਾਰੀ ਹੋਈ।
ਅੱਛਾ।
ਮਾਰੀ ਜਾਂਦੇ ਸੀ।
ਹੂੰ ਤੇ ਤੁਹਾਡਾ ਬਾਪ ਫਿਰ ਨਿਕਲਿਆ ਕਿਵੇਂ?
ਤੇ ਉਹ ਘਰੇ ਅੱਪੜਿਆ ਹੀ ਨਹੀਂ, ਰਾਹ ਚੋਂ ਹੀ ਪੱਠੇ ਉਹ ਘਾਹ ਦੀ ਪੰਡ ਸੁੱਟੀ ਤੇ ਪਿੱਛਾਂ ਵਾਪਸ ਹੋ ਗਿਆ।
ਹੂੰ ਹੂੰ ਅੱਛਾ।
ਸਾਡੇ ਨਾਲ ਆਣ ਕੇ ਰਲ ਗਿਆ।
ਤੇ ਉੱਥੇ ਘਰ ਕੀ ਕੁਛ ਫਿਰ ਤੁਸੀਂ ਛੱਡ ਕੇ ਆਏ ਜੇ?
ਸਭੋ ਕੁਛ ਹੀ ਘਰੇ।
ਸਾਰਾ ਕੁਛ ਹੀ ਛੱਡ ਦਿੱਤਾ?
ਸਭ ਕੁਛ।
ਡੰਗਰ ਡੁੰਗਰ ਜੋ ਕੋਈ ਸਮਾਨ ਲੈ ਗਏ ਸੀ?
ਮੈਂ ਕਿਹਾ ਡੰਗਰ ਛੱਡ ਕੇ ਕੱਪੜੇ ਵੀ ਤਨ ਦੇ ਸੀ ਜਿਹੜੇ ਪਾਏ ਸੀ ਮਾੜੇ ਚੰਗੇ।
ਹੂੰ ਹੂੰ ਅੱਛਾ, ਤੇ ਫਿਰ ਤੁਹਾਡੇ ਘਰ ਦੇ ਵਿੱਚੋਂ ਜਿਵੇਂ ਤੁਸੀਂ ਦੱਸਦੇ ਵੀ ਦੋ ਭੈਣਾਂ ਸੀ, ਮਾਂ ਸੀ, ਤੇ ਉਹ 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 ਵੀ ਆ ਗਏ ਸੀ?
ਹਾਂਜੀ। ਹਾਂਜੀ। ਇਕੱਠੇ ਹੀ ਆਏ ਅਸੀਂ।
ਇਕੱਠੇ ਆਏ ਜੇ?
ਹਾਂਜੀ।
ਫਿਰ ਤੁਸੀਂ ਤਾਂ ਪਹਿਲੇ ਹੀ ਆਪਦੇ ਚਾਚੇ ਨਾਲ ਰਲ ਗਏ ਨਾ?
ਹਾਂਜੀ।
ਤੁਹਾਡਾ ਅੱਬਾ ਲੱਗਿਆ ਹੋਇਆ ਸੀ ਮੈਂ ਚੰਗੀ ਤਰ੍ਹਾਂ ਚੌਕੀ ਕਰਕੇ ਹੀ ਆਵਾਂਗਾ।
ਹਾਂ।
ਹਾਂ, ਜਦੋਂ ਡਾਂਗਾਂ ਵੇਖੀਆਂ ਤਾਂ ਫਿਰ ਨੱਸਿਆ ਨਾ?
ਹਾਂ।
ਹੂੰ, ਸਹੀ ਹੋ ਗਿਆ।
ਤੇ
ਤੇ ਇਹ ਫਿਰ ਤੁਸੀਂ ਬਾਰਡਰ ਕਿਹੜਾ ਲੰਘੇ ਸੀ?
ਆ ਗੰਡਾ ਸਿੰਘ ਵਾਲਾ।
ਗੰਡਾ ਸਿੰਘ ਵਾਲਾ?
ਹਾਂਜੀ।
ਫਿਰ ਅਗਾਂਹ ਕਿਵੇਂ ਕਿਵੇਂ ਆਏ, ਉਹਦੇ ਬਾਰੇ ਚ ਦੱਸੋ, ਕਿਵੇਂ ਫਿਰ ਹਾਲਾਤ ਹੋਏ ਤੁਹਾਡੇ ਨਾਲ ਇੱਥੇ ਤਿਹੱਤਰ ਦੇ ਵਿੱਚ ਕਿਵੇਂ ਆਏ ਫਿਰ, ਇਹ ਥੋੜ੍ਹਾ ਜਿਹਾ ਸਾਨੂੰ ਤਫਸੀਲ ਦੇ ਵਿੱਚ ਦੱਸੋ।
ਤਿਹੱਤਰ 'ਚ ਤਾਂ ਮੈਂ ਵਿਆਹਿਆ ਹੋਇਆ।
ਇੱਥੇ ਤੁਸੀਂ ਵਿਆਹੇ ਹੋਏ ਜੇ?
ਹਾਂਜੀ।
ਇਹ ਤੁਸੀਂ ਸਹੁਰਿਆਂ ਦੇ ਰਹਿੰਦੇ ਜੀ, ਇਹਦਾ ਮਤਲਬ ਹੈ?
ਹਾਂਜੀ ਹਾਂਜੀ।
ਹੂੰ।
ਸਹੁਰੇ ਵੀ ਵੱਢ ਟੁੱਕ ਦਿੱਤੇ।
ਸਹੁਰੇ ਵੀ ਵੱਢੇ ਗਏ ਸੀ?
ਵੱਢੇ ਗਏ ਸੀ।
ਅੱਛਾ।
ਇਹ ਮੇਰਾ ਟੱਬਰ ਜਿਹੜਾ ਹੈ, ਇਹਦੀ ਮਾਈ ਵੀ ਤੇ ਐਵੇਂ ਛੋਟੀ ਜਿਹੀ ਸੀਗੀ।
ਹੂੰ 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 ਹੂੰ
ਨਾਨਕਿਆਂ ਨੇ ਪਾਲੀ ਸੀ।
ਅੱਛਾ। ਇਹ ਇਹ ਅੱਛਾ ਬਾਬਾ, ਜਿਹੜੇ ਤੁਸੀਂ ਅਰਾਈਂ ਹੈਗੇ ਜੇ, ਇਹ ਕਿਹੜੇ ਅਰਾਈਂ ਨੇ?
ਹਾਂਜੀ। ਇੰਨਾ ਨਹੀਂ ਮੈਨੂੰ ਪਤਾ।
ਮਤਲਬ ਗੋਤਾਂ ਹੁੰਦੀਆਂ ਨਾ ਅਰਾਈਆਂ ਦੀਆਂ ਵੀ।
ਗੋਤਾਂ ਹੁੰਦੀਆਂ, ਸਾਹਨੇ ਆ ਮੈਨੂੰ।
ਸਾਨੇ?
ਹਾਂ।
ਸਹੀ।
ਸ਼ੱਕ ਹੀ ਆ ਮੈਨੂੰ।
ਹੂੰ
ਆਏ ਫਿਰ ਬਹੁਤ ਔਖੇ।
ਹੂੰ ਹੂੰ
ਜਦੋਂ ਬੰਦਾ ਮਾੜਾ ਹੋਵੇ ਉਦੋਂ ਭੈਣਾਂ ਭਰਾ ਵੀ ਛੱਡ ਜਾਂਦੇ ਆ।
ਸਹੀ।
ਸਾਥ ਛੱਡ ਜਾਂਦੇ ਕਿ ਨਹੀਂ?
ਹੂੰ। ਹਾਂਜੀ, ਛੱਡ ਜਾਂਦੇ ਨੇ।
ਸਾਰੇ ਫਿਰ ਰਿਸ਼ਤੇਦਾਰ ਛੱਡ ਗਏ।
ਹੂੰ ਹੂੰ
ਸਾਡਾ ਪਿਓ ਸਾਹੀਵਾਲ ਆਣ ਕੇ ਬਿਮਾਰ ਹੋ ਗਿਆ ਬਹੁਤਾ ਹੀ।
ਅੱਛਾ।
ਉੱਥੋਂ ਕਿਸੇ ਬੰਦੇ ਟਰੱਕ ਜਾਂ ਇੱਕ ਬੰਦੇ ਨੂੰ ਕਿਹਾ, ਯਾਰ ਸਾਨੂੰ ਅਪੜਾ ਉਨੀ, ਸਾਡੀ ਮਾਈ ਨੇ ਕਿਹਾ।
ਹੂੰ ਹੂੰ ਅੱਛਾ।
ਉਹ ਹਰਫ ਲਾਤਾ ਉਹਨੇ ਆਣ ਕੇ।
ਸਹੀ।
ਉੱਥੇ ਫਿਰ ਸਾਡੀ ਮਾਈ ਨੂੰ ਕਈ ਜਾਣਦੇ ਸੀ, ਪਿਓ ਨੂੰ ਜਾਣਦੇ ਸੀ।
ਹੂੰ ਹੂੰ ਸਹੀ।
ਉਹ ਉੱਨੀ ਚੋਂ ਗੱਡਾ ਆ ਗਿਆ, ਗੱਡੇ ਤੇ ਸਾਨੂੰ ਲੈ ਗਿਆ।
ਹੂੰ
ਕੁਛ ਨਹੀਂ ਖਾ ਕਰਨ ਜੋਗੇ ਸੀ, ਅੱਲਾ ਨੇ ਪਾਲੇ।
ਫਿਰ ਗੁਜ਼ਾਰਾ ਕਿਵੇਂ ਕੀਤਾ ਬਾਬਾ ਜੀ ਉਹ ਤੁਸੀਂ? ਸਾਰਾ ਕੁਝ ਤੇ ਦੇ ਆਏ ਸੀ ਤੁਸੀਂ, ਉੱਥੇ ਹੀ ਲੁਟਾ ਆਏ।
ਗਿਆ ਗੁਜ਼ਾਰਾ ਇੱਥੇ ਸਾਨੂੰ ਸਾਡੀ ਮਾਈ ਨੂੰ ਜਾਣਦੇ ਸੀ, ਸਾਰੇ ਪਿਓ ਨੂੰ ਜਾਣਦੇ ਸੀ।
ਹੂੰ ਹੂੰ
ਨਹੀਂ ਰਹਿੰਦਾ ਗਿਆ ਸੀ।
ਸਹੀ ਹੈ। ਤੇ ਇੱਥੇ ਤੁਹਾਡੇ ਕੋਲ ਰਕਬਾ ਹੈਗਾ ਸੀ ਉੱਨੀ ਦੇ ਵਿੱਚ?
ਨਹੀਂ ਨਹੀਂ, ਰਕਬਾ ਕੋਈ ਨਹੀਂ, ਪਿਛਾਂ ਹੈਗਾ ਸੀ।
ਇੱਥੇ ਕੋਈ ਨਹੀਂ ਸੀ? ਨਾ ਪਿਛਾਂ ਵੀ ਕੋਈ ਨਹੀਂ ਸੀ ਜਿੱਥੇ ਗਏ ਸੀ? india 'ਚ?
ਹਾਂਜੀ।
ਉੱਥੇ ਕਿੰਨਾ ਸੀ ਰਕਬਾ?
ਉੱਥੇ ਸਾਡੇ ਪਿਓ ਹੋਣੀ ਪੰਜ ਛੇ ਭਰਾ ਸੀ, ਕੁਛ ਪਹਿਲਾਂ ਮਰ ਗਏ
ਹੂੰ ਹੂੰ
ਤੇ ਇਹ ਦੋ ਭਰਾ ਆ ਗਏ ਸੀ।
ਅੱਛਾ।
ਚਾਚਾ ਸਾਡਾ ਸਾਨੂੰ ਛੱਡ ਗਿਆ ਸੀ।
ਹੂੰ ਹੂੰ
ਤੇ ਇੱਥੇ ਸਾਰਾ ਪਿੰਡ ਜਾਣਦਾ ਸੀ, ਬੱਚਾ ਬੱਚਾ।
ਸਹੀ।
ਤੇ ਫਿਰ ਇਸ ਕਰਕੇ ਪਲਣਾ ਸੌਖਾ ਹੋ ਗਿਆ ਬਈ ਜਿਹਨੂੰ ਜਿਹਨੂੰ ਕਹਿਣਾ ਚੀਜ਼ ਦੇ ਬਈ।
ਹੂੰ ਹੂੰ ਸਹੀ।
ਠੀਕ ਆ।
ਤੇ ਇੱਕ ਉਹ ਤੁਸੀਂ ਅੱਗੇ ਦੱਸਦੇ ਪਏ ਸੀ ਨਾ ਬਈ ਜਦੋਂ ਅਸੀਂ ਮਾਲ ਡੰਗਰ ਲੈ ਕੇ ਕੋਲੋਂ ਲੰਘਦੇ ਸੀ ਸਿੱਖਾਂ ਦੇ ਕੋਲੋਂ।
ਹਾਂਜੀ। ਸਿੱਖਾਂ ਦੇ ਸੀ ਉਹ ਬੁੜਿਆ ਲਾ ਇਹਨੂੰ,
ਹੂੰ ਹੂੰ
ਮੈਂ ਇਹਦੇ ਕੋਲ ਗੋਲੀ ਮਾਰ ਦੇਣੀ ਆ।
ਅੱਛਾ।
ਬੁੱਢੇ ਨੇ ਕਹਿਣਾ ਨਾ, ਹੁਣ ਨਾ ਕਹੀਂ, ਚੁੱਪ ਕਰ।
ਹੁਣ ਨਾ ਕਵੀਂ।
ਹਾਂ।
ਆ ਤੁਸੀਂ ਕਿਹਾ ਨਾ ਬਈ ਤੈਨੂੰ ਛੁਰੀ ਫੇਰ ਦਿਆਂਗਾ ਵੱਛੇ ਨੂੰ।
ਹਾਂਜੀ ਹਾਂਜੀ ਹਾਂਜੀ, ਵੱਛੇ ਨੂੰ, ਵੱਛੇ ਨੂੰ।
ਵੱਛੇ ਨੂੰ ਕਿਹਾ ਤੁਸੀਂ ਤਾਂ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਥੱਲੇ ਲਾਵੋ।
ਹਾਂ।
ਵੀ ਇਹ ਸਾਨੂੰ ਸੁਣਾਉਂਦਾ ਜਾਂ ਮਤਲਬ ਵੱਛਾ ਕੌਣ ਨਹੀਂ ਦਿੰਦੇ ਸੀ, ਹਲਾਲ ਨਹੀਂ ਕਰਨ ਦਿੰਦੇ ਸੀ?
ਨਹੀਂ ਕਰਨ ਦਿੰਦੇ।
ਅੱਛਾ, ਉਹ ਜਿਹੜਾ ਵੱਛੇ ਨੂੰ ਕਵੇ ਵੀ ਤੈਨੂੰ ਹਲਾਲ ਕਰ ਦਿਆਂਗਾ, ਹਾਂ ਹਾਂ, ਤੇ ਉਹ ਉਹ ਉਹਦੇ ਨਾਲ ਮਤਲਬ ਲੜਦੇ ਸੀ?
ਗਾਂ ਨੂੰ ਕਵੇ, ਵੱਛੇ ਨੂੰ ਕਵੇ, ਲੜਦੇ ਸੀ, ਲੜਦੇ।
ਸਹੀ, ਇਸ ਤਰ੍ਹਾਂ ਦਾ ਕੋਈ ਚੱਕਰ ਹੈਗੇ ਸੀ।
ਹਾਂਜੀ।
ਹੂੰ।
ਬਸ ਸ਼ੁਕਰ ਆ ਅੱਲਾ ਦਾ।
ਤੇ ਇਹ ਫਿਰ ਤੁਸੀਂ ਜਦੋਂ ਆ ਗਏ ਜੇ, ਤੇ ਇਹ ਫਿਰ ਗੁਜ਼ਾਰਾ ਤੇ ਫਿਰ ਤੁਹਾਡਾ ਔਖਾ ਹੀ ਹੋਇਆ ਹੋਣਾ ਹੈ ਨਾ?
ਹਾਂਜੀ। ਔਖੇ ਤੰਗੀਆਂ ਬਹੁਤ ਕੱਟੀਆਂ।
ਤੰਗੀਆਂ ਬਹੁਤ ਕਟੀਆਂ। ਤੇ ਇੱਥੇ ਜਿਹੜੇ ਘਰ 'ਚ ਤੁਹਾਡੀ ਸ਼ਾਦੀ ਹੋਈ ਏ, ਇਹ ਇਹ ਰਿਸ਼ਤੇ ਦੇ ਵਿੱਚ ਤੁਹਾਡੇ ਕੁਛ ਨਹੀਂ ਸੀ ਲੱਗਦੇ?
ਹਾਂਜੀ। ਨਹੀਂ ਨਹੀਂ, ਇਹ ਰਿਸ਼ਤੇਦਾਰ ਨਹੀਂ, ਉਹ ਪੜਾਉਂਦੇ ਹੋਈ ਸੀ।
ਹਾਂ, ਇਹ ਉਹ ਬਣਾਉਂਦੇ ਹੋਈ ਏ ਤੁਹਾਡੇ?
ਹਾਂਜੀ।
ਤੇ ਇਹਨਾਂ ਨਾਲ ਕਿਵੇਂ ਰਿਸ਼ਤਾ ਹੋ ਗਿਆ ਤੁਹਾਡਾ?
ਬਸ ਅੱਲਾ ਕਰਨ ਵਾਲਾ ਹੁੰਦਾ।
ਹੂੰ ਹੂੰ ਤੁਸੀਂ ਸਕੂਲ ਪੜ੍ਹੇ ਸੀ ਕੋਈ ਨਹੀਂ?
ਹਾਂਜੀ। ਮੈਂ ਕਿਹਾ ਮੈਂ ਅਲਫ ਤੇ ਬੇ ਨਹੀਂ ਪੜ੍ਹਿਆ ਸਕੂਲ,
ਅੱਛਾ।
ਪੜ੍ਹਨ ਜੋਗਾ ਹੈ ਹੀ ਨਹੀਂ ਸੀ ਉਦੋਂ।
ਹੂੰ ਹੂੰ ਤੁਹਾਡੇ ਦੌਰ ਦੇ ਵਿੱਚ ਕੀ ਤੁਸੀਂ ਖੇਡੇ ਖੇਡਦੇ ਕੀ ਹੁੰਦੇ ਸੀ?
ਖੇਡਣਾ ਕੀ ਆ, ਖੇਡੇ ਹੀ ਨਹੀਂ ਅਸੀਂ।
ਹਾਂ ਹਾਂ। ਤੇ ਉਂਝ ਉਹ ਜਿਹੜਾ ਬੱਡੂਵਾਲ ਪਿੰਡ ਹੈਗਾ, ਇਹਦੇ ਤੁਹਾਨੂੰ ਨਕਸ਼ੇ ਦਾ ਕੋਈ ਪਤਾ ਹੈਗਾ ਵੀ ਕਿਵੇਂ ਦਾ ਪਿੰਡ ਸੀ, ਅਗਾਂਹ ਕਿਹੜੇ ਪਿੰਡ ਨੂੰ ਸੜਕਾਂ ਸੁੜਕਾਂ ਜਾਂਦੀਆਂ?
ਹੂੰ ਨਹੀਂ ਜੀ, ਨਹੀਂ ਕੋਈ ਪਤਾ।
ਹੂੰ।
ਇੰਨਾ ਕੁ ਪਤਾ ਕਿਸ਼ਨਪੁਰ ਨੂੰ ਜਾਂਦਾ ਸੀ।
ਕਿਸ਼ਨਪੁਰ ਨੂੰ, ਇੰਦਗੜ੍ਹ ਨੂੰ।
ਹਾਂ, ਇੰਦਗੜ੍ਹ ਨੂੰ ਬਸ।
ਤੇ ਇੱਧਰ ਨਾਲ ਸ਼ਹਿਰ ਵੀ ਜਿਹੜਾ ਤੁਹਾਨੂੰ ਦੱਸਿਆ ਧਰਮਕੋਟ ਲੱਗਦਾ ਹੈ ਨਾ?
ਆਹੋ, ਸ਼ਹਿਰ ਵੀ ਆਪਾਂ ਦੇਖਿਆ ਹੀ ਨਹੀਂ ਸ਼ਹਿਰ ਜਾ ਕੇ।
ਹੂੰ, ਧਰਮਕੋਟ ਵੀ ਸ਼ਹਿਰ ਪੈਂਦਾ। ਹੂੰ, ਜ਼ਿਲ੍ਹਾ ਤਾਂ ਫਿਰੋਜ਼ਪੁਰ ਹੀ ਹੈ ਨਾ?
ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਹੂੰ, ਸਹੀ ਹੈ। ਇਹ ਬਾਬਾ ਜਿਹੜੇ ਤੁਹਾਡਾ ਦੌਰ ਗੁਜ਼ਰਿਆ ਉੱਨੀ ਸੌ ਸੰਤਾਲੀ ਵਾਲਾ, ਉਦੋਂ ਤੁਸੀਂ ਕੋਈ ਸ਼ਾਦੀ ਹੁੰਦੀ ਨਿੱਕੇ ਹੁੰਦਿਆਂ ਵੇਖੀ ਸੀ?
ਹਾਂਜੀ। ਨਹੀਂ ਵੇ।
ਆਪਣੇ Pakistan 'ਚ ਆ ਕੇ ਤੇ ਵੇਖੀ ਹੋਏਗੀ।
ਹਾਂਜੀ ਹਾਂਜੀ।
ਕਿਵੇਂ ਸ਼ਾਦੀ ਤੁਸੀਂ ਕਰਦੇ ਰਹੇ ਜੇ ਤੁਹਾਡੀ ਆਪਦੀ ਬਰਾਦਰੀ ਦੇ ਵਿੱਚ?
ਹੁਣ ਤਾਂ ਕੰਮ ਹੀ ਬਹੁਤ ਵਧੇ ਆ।
ਹੁਣ ਤਾਂ ਵਧੀਆ ਨਾ, ਉਦੋਂ ਬਈ ਕਿਵੇਂ ਕਰਦੇ ਸੀ, ਕੀ ਕੁਛ ਪਕਾਉਂਦੇ ਪਕਾਉਂਦੇ ਕੀ ਸੀ?
ਹੁਣ ਪਕਾਉਂਦੇ ਇਹੋ ਹੀ ਚੌਲ ਪਕਾ ਲੈ, ਗੁੜ ਵਾਲੇ, ਗੁੜ ਵਾਲੇ ਹੀ ਪੱਕਦੇ,
ਅੱਛਾ। ਹੂੰ ਹੂੰ, ਗੁੜ ਵਾਲੇ ਪੱਕਦੇ ਸੀ ਜਾਂ ਦੱਸਦੇ ਨੇ ਸੂਜੀ ਹਲਵਾ ਪੱਕਦਾ ਸੀ।
ਬਸ ਆਹ ਕੁਛ ਸੀ ਬਸ।
ਹਾਂ, ਤੇ ਗੋਸ਼ਤ ਗੋਸ਼ਤ ਕੋਈ ਨਹੀਂ ਸੀ ਪਕਾਉਂਦੇ?
ਗੋਸ਼ਤ ਬਸ ਮਾੜਾ ਚੰਗਾ ਹੈ।
ਮਾੜਾ ਚੰਗਾ ਹੀ ਹੁੰਦਾ ਸੀ।
ਹਾਂ, ਇੱਕ ਬੋਟੀ ਪਾਤੀ, ਦੂਜਾ ਛੋਰੇ ਨਾਲ ਖਾ ਲਓ ਬਈ।
ਹੂੰ, ਸਹੀ ਹੈ। ਕੋਈ ਹੂੰ <laughs> ਉਦੋਂ ਉਦੋਂ ਕੱਟੇ ਵੱਛੇ ਹਲਾਲ ਕਰਕੇ ਕਰਦੇ ਹੋਣਗੇ ਨਾ ਸ਼ਾਦੀਆਂ ਤੇ?
ਹੁਣ ਤਾਂ ਮੁੜ ਮੁੜ ਕੇ ਭੁੰਨਵੇਂ ਗੋਸ਼ਤ ਖਾਂਦੀ ਹੈ ਦੁਨੀਆ, ਏਦਾਂ ਹੀ ਆ ਕਿ ਨਹੀਂ?
ਦੁੰਬੇ ਜਾਂ ਬੱਕਰੇ ਬੁੱਕਰੇ ਕੋਈ ਨਹੀਂ ਸੀ?
ਬੱਕ ਬੱਕਰੇ ਸੀਗੇ, ਬੱਕਰੇ।
ਬੱਕਰੇ ਹਲਾਲ ਕਰਦੇ ਸੀ। ਹੂੰ। ਉੱਥੇ ਤੁਸੀਂ india 'ਚ ਹਿੰਦੂਆਂ ਦੀ ਸਿੱਖਾਂ ਦੀ ਕੋਈ ਨਹੀਂ ਸੀ ਸ਼ਾਦੀ ਹੁੰਦੀ ਵੇਖੀ ਕਦੀ?
ਨਾ ਜੀ
ਤੇ ਉੱਥੇ ਦਾ ਕੋਈ ਬੰਦੇ ਦਾ ਵੀ ਕੋਈ ਨਹੀਂ ਨਾਂ ਯਾਦ?
ਨਾ,
ਕੋਈ ਨਹੀਂ ਯਾਦ ਤੁਹਾਨੂੰ, ਹਨਾ?
ਕੋਈ ਯਾਦ
ਹੂੰ, ਸਹੀ ਹੈ ਜੀ। ਹਾਂਜੀ, ਇਹ ਬਾਬੇ ਦੀ ਦਾਸਤਾਨ ਹੈਗੀ ਸੀ, ਕਿਉਂਕਿ ਹੁਣ ਬਾਬਾ ਨਾ ਕਮਜ਼ੋਰ ਬਹੁਤ ਹੈ ਤੇ ਗੱਲ ਸਹੀ ਤਰੀਕੇ ਹੁੰਦੀ ਨਹੀਂ ਕੁਛ ਗੱਲ।
ਹੁੰਦੀ ਨਹੀਂ, ਬਿਲਕੁਲ ਨਹੀਂ ਹੁੰਦੀ।
ਹਾਂ, ਤੇ ਕਮਜ਼ੋਰੀ ਬਹੁਤ ਜ਼ਿਆਦੀ ਹੈ ਨਾ, ਤੇ ਕੋਈ ਗੱਲਾਂ ਐਸੀਆਂ ਨੇ ਜਿਹੜੀਆਂ ਚੇਤੇ ਭੁੱਲ ਗਈਆਂ ਨੇ।
ਪਰ।
ਇਸ ਵਾਸਤੇ ਜਿਹੜੀਆਂ ਕੋਈ ਯਾਦ ਰਹਿ ਗਈਆਂ ਉਹ ਫਿਰ ਬਾਬੇ ਹੋਰਾਂ ਕੋਲੋਂ ਅਸੀਂ ਸੁਣੀਆਂ ਨੇ, ਪਹਿਲੇ ਬਾਬੇ ਨੇ ਦੱਸੀਆਂ ਨੇ, ਫਿਰ ਉਸ ਤੋਂ ਬਾਅਦ ਮੈਂ ਰਿਕਾਰਡ ਕੀਤੀਆਂ ਨੇ। ਉਮੀਦ ਹੈ ਤੁਹਾਨੂੰ ਬਾਬੇ ਹੋਰਾਂ ਦੀ ਦਾਸਤਾਨ ਚੰਗੀ ਲੱਗੀ ਹੋਏਗੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ। ਹੁਣ ਮੈਂ ਮਿਲਾਂਗਾ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।